ਸਾਰੇ ਪੰਜਾਬ ਦੇ ਵਿੱਚ ਅਸੀਂ ਇਹੀ ਮਾਡਲ ਬਣਾਇਆ ਜੜਵੇ ਵੀ ਚੀਮੇ ਵੀ ਦਿੱਤੀ ਦਿੱਤੇ ਵੀ ਗਏ ਆ ਤੇ ਬੜਾ ਸ਼ਾਨਦਾਰ ਬਿਲਡਿੰਗ ਹੈ ਆਰਕੀਟੈਕ ਜਿਹੜਾ ਬਾਥਰੂਮ ਨੇ ਵੇਟਿੰਗ ਰੂਮ ਨੇ ਢੰਗੇ ਪਾਣੀ ਦਾ ਪ੍ਰਬੰਧ ਹੈ ਤਾਂ ਕਿ ਲੋਕਾਂ ਨੂੰ ਖੱਜਲ ਖਵਾਰੀਆਂ ਨਾ ਹੋਵੇ ਤੇ ਇਸ ਕਰਕੇ ਮੈਂ ਅਮੰਦਗੜ ਵਾਸੀਆਂ ਨੂੰ ਤੁਹਾਡੇ ذریعے ਬਹੁਤ-ਬਹੁਤ ਵਧਾਈ ਦੇਣਾ ਬਜ਼ੁਰਗ ਇੱਕ ਖੜੇ ਸੀਗੇ ਇੰਡਸਟਰੀ ਡਿਵੈਲਪਮੈਂਟ ਦੇ ਐਵਰ ਤਿਆਰ ਕਰ ਰਹੇ ਸਨ ਉਹਨਾਂ ਕੋ ਕੋ ਧਿਆਨ ਹੁੰਦਾ ਸੀ ਹਾਂਜੀ ਇੰਡਸਟਰੀ ਇੰਡਸਟਰੀ ਦੇ ਵਿਕਾਸ ਲਈ ਇੰਡਸਟਰੀ ਦੇ ਵਿਕਾਸ ਲਈ ਬਈ ਚੱਲੀ ਜਾਂਦਾ ਪਰ ਬਕਾਇਦਾ ਤੌਰ ਤੇ ਇੰਡਸਟਰੀਅਲ ਪਾਲਿਸੀ ਵੀ ਬਣ ਗਈ ਜਿਹੜੇ ਐਮ ਐਸ ਐਮ ای ਜਾਂ ਇੱਥੋਂ ਦੇ ਇੰਡਸਟਰੀਲਿਸਟ ਨੇ ਲੋਕਲ ਉਹਨਾਂ ਨਾਲ ਵੀ ਸਲਾਹ ਕਰ ਰਹੇ ਆ ਬਾਹਰੋਂ ਜਿਹੜੇ ਆਉਣਾ ਚਾਹੁੰਦੇ ਨੇ ਉਹਨਾਂ ਨਾਲ ਵੀ ਗੱਲ ਚੱਲਦੀ ਹੈ ਇਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੇ ਵਿਕਾਸ ਦੀ ਝਲਕ ਜਿਹੜੀ ਆ ਉਹ ਕਾਫੀ ਹੱਦ ਤੱਕ ਦਿਖਣ ਲੱਗ ਪਏ ਮਾਤਾ ਪੰਜਾਬ ਨੂੰ ਰੰਗ ਰੰਗਿਆ ਪਾਉਂਦ ਗੱਲਾਂ ਕਰਿਆ ਜਾਈਂ ਵੱਧ ਗਿਆ ਉਹਦੇ ਬਾਰੇ ਕਿ ਸਾਧ ਤੱਕ ਪੰਜਾਬ ਰੰਗਲਾ ਬਣ ਚੁੱਕਿਆ ਜੀ ਆਮ ਆਦਮੀ ਦੀ ਪਾਰਟੀ ਇੱਧਰ ਦੇਖੋ ਤੁਸੀਂ ਦੱਸ ਸਕਦੇ ਹੋ ਹੈਨਾ ਤੁਸੀਂ ਪਬਲਿਕ 'ਚ ਰਹਿੰਦੇ ਹੋ ਤੁਸੀਂ ਆਈ ਕੰਟੈਕਟ 'ਚ ਰਹਿੰਦੇ ਹੋ ਲੋਕਾਂ ਦੀ ਹੈਨਾ ਪਚਾ ਪੂਰਾ 55000 ਨੌਕਰੀਆਂ ਇੱਕ ਪਚਾ ਮੈਨੂੰ ਮੈਂ ਇੱਕ ਮਿੰਟ ਮੈਨੂੰ ਲੈਟ ਮੀ ਫਿ 55000 ਤੋਂ ਵੱਧ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਸ਼ਿਪਾਰਿਸ਼ ਤੇ ਖੇਤਾਂ ਦੇ ਵਿੱਚ ਨਹਿਰੀ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ ਕੋਈ ਕਹਿੰਦਾ 40 ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ ਕੋਈ ਕਹਿੰਦਾ 45 ਸਾਲ ਬਾਅਦ ਪਾਣੀ ਆਇਆ ਨਹਿਰੀ ਪਾਣੀ ਜਿਹੜਾ 21% ਤੋਂ 63% ਤੱਕ ਲੈ ਗਏ ਠੀਕ ਹੈ ਨਾ ਤੇ ਨਾਲ ਨਾਲ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ 10 ਲੱਖ ਰੁਪਏ ਦਾ ਹੋਣੇ ਅਸੀਂ ਹਰ ਇੱਕ ਨਾਗਰਿਕ ਦਾ ਕੋਈ ਫਾਰਮ ਭਰਨ ਦੀ ਲੋੜ ਨਹੀਂ ਕੁਝ ਨਹੀਂ 10 ਲੱਖ ਰੁਪਏ ਦਾ ਸਿਹਤ ਬੀਮਾ ਵੀ ਉਨੇ ਕੀਤਾ ਹੈ ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ ਅਸੀਂ ਲਾਗੂ ਕਰਕੇ ਪਬਲਿਕ ਨੂੰ ਦੱਸਦੇ ਹਾਂ ਸੀਐਮ ਸਰ ਤੁਸੀਂ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ ਪਹਿਲੀ ਸਰਕਾਰ ਹੈ ਵੀ ਜਿਹੜਾ ਪਖਾਰੀ ਜਾਂਦੇ ਕੋਲੋਂ ਬੱਚਿਆਂ ਨੂੰ ਛੁੜਵਾ ਰਹੀ ਹੈ ਪਹਿਲੀ ਵਾਰੀ ਸਰਕਾਰ ਨੇ ਦੇਖੋ ਇਹ ਤਰਾਸ਼ਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ تاکہ ترساਵੇ ਲੋਕਾਂ ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ ਬਹੁਤ سارے ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ ਹੈ ਆਂਗਣਵਾੜੇ ਚ ਵੀ ਲੈ ਕੇ ਗਏ ਤੇ ਉਹਨਾਂ ਸਕੂਲਾਂ ਚ ਵੀ ਭੇਜਿਆ ਸਾਰੇ ਪੂਰੇ ਪੰਜਾਬ ਚ ਮੁਹਿੰਮ ਚਲਾਈ ਜਾ ਰਹੀ ਹੈ ਪੂਰੇ ਪੰਜਾਬ ਚ ਚੱਲ ਰਹੀ ਹੈ ਸਰ ਇੱਕ ਜਿਹੜਾ ਥੋੜਾ ਕਰਾਇਮ ਬਾਰੇ ਉਹਦੇ ਬਾਰੇ ਕੀ ਤੁਹ ਫਤਕ ਗਿਆ ਉਹ ਸਮਾਜਿਕ ਅੰਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਪੰਜਾਬ ਦੀ ਤਰੱਕੀ ਨੂੰ ਪਰ ਪੰਜਾਬ ਪੁਲਿਸ ਹਰ ਰੋਜ਼ ਗੈਂਗਸਟਰਾਂ ਨਾਲ ਨਿਪਟ ਰਹੀ ਹੈ ਹਰ ਰੋਜ਼ ਨਸ਼ਾ ਯੁੱਧ ਨਸ਼ੇ ਵਿਰੋਧ ਚੱਲ ਰਿਹਾ ਹੈ ਹਰ ਰੋਜ਼ ਹਜ਼ਾਰਾਂ ਕਿਲੋ ਨਸ਼ਾ ਵੀ ਫੜੇ ਜਾ ਰਿਹਾ ਹੈ ਸਮੱਗਲਰ ਵੀ ਫੜੇ ਜਾ ਰਹੇ ਨੇ ਤਾਂ ਸਾਡੇ ਵੱਲੋਂ ਕੋਈ ਕਮੀ ਨਹੀਂ ਸਾਡੀ ਨੀਅਤ 'ਚ ਕੋਈ ਕਮੀ ਨਹੀਂ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਜਿਹੜਾ ਉਹ ਨਸ਼ਾ ਬੁਗਤ ਕਰਕੇ